ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਮਲਵਿੰਦਰ ਸਿੰਘ ਕੰਗ ਨੇ ਲੋਕ ਸਭਾ ਵਿੱਚ ਮਲਤਵੀ ਨੋਟਿਸ ਦਿੱਤਾ ਅਤੇ ਸੰਸਦ ਵਿੱਚ ਬੇਅਦਬੀ ਮੁੱਦੇ ਤੇ ਚਰਚਾ ਦੀ ਮੰਗ ਕੀਤੀ ਕੰਗ ਨੇ ਕਿਹਾ ਕਿ ਪੰਜਾਬ ਵਿਧਾਨ ਸਭਾ ਵੱਲੋਂ ਪਾਸ ਕੀਤੇ ਗਏ ਬਿੱਲ ਰਾਸ਼ਟਰਪਤੀ ਕੋਲ ਪੈਂਡਿੰਗ ਨੇ ਪੰਜਾਬ ਵਿਧਾਨ ਸਭਾ ਵੱਲੋਂ 28 ਅਗਸਤ 2018 ਨੂੰ ਬੇਅਦਬੀ ਦੇ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਦਾ ਬਿੱਲ ਪਾਸ ਕੀਤਾ ਗਿਆ ਸੀ ਜੋ ਹਾਲੇ ਤੱਕ ਰਾਸ਼ਟਰਪਤੀ ਕੋਲੋਂ ਮਨਜ਼ੂਰੀ ਨਾ ਮਿਲਣ ਕਾਰਨ ਪੈਂਡਿੰਗ ਹੈ ਸੰਸਦ ਮੈਂਬਰ ਕੰਗ ਨੇ ਲੋਕ ਸਭਾ ਵਿੱਚ ਇਸ ਮੁੱਦੇ ਤੇ ਚਰਚਾ ਲਈ ਮਲਤਵੀ ਨੋਟਿਸ ਦਿੱਤਾ ਥੱਲੇ ਹੈ ਪੀਐੜਪੀ ਨੂੰ ਲੈ ਕੇ ਇਸਲੇ ਸਾਲਾਂ ਚ ਬਹੁਤ ਸਾਰੇ ਕੇਸਸ ਆਏ ਆ। ਔਰ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਦੀ ਜੋ ਸੰਜੀਦਗੀ ਨੂੰ ਸਮਝਦੇ ਹੋਏ 2018 ਚ ਪੰਜਾਬ ਵਿਧਾਨ ਸਭਾ ਨੇ ਯੂਨੀਮਨਿਮਸਲੀ ਬਿੱਲ ਪਾਸ ਕੀਤਾ ਸੀ। ਆਈਪੀਸੀ ਪੰਜਾਬ ਐਮੈਂਡਮੈਂਟ ਬਿੱਲ 2018, ਸੀਆਰਪੀਸੀ ਪੰਜਾਬ ਐਮੈਂਡਮੈਂਟ ਬਿੱਲ 2018 ਜਿਹੜਾ ਕਿ ਪਿਛਲੇ 6 ਸਾਲ ਤੋਂ ਰਾਸ਼ਟਰਪਤੀ ਜੀ ਦੀ ਸਹਿਮਤੀ ਲਈ ਪੈਂਡਿੰਗ ਹੈ। ਇਸ ਬਿੱਲ ਦੇ ਆਧਾਰ ਤੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਚਾਹੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਹੋਵੇ ਚਾਹ ਪਵਿੱਤਰ ਕੁਰਾਨ ਹੈ ਚਾਹ ਪਵਿੱਤਰ ਗੀਤਾ ਹੈ ਚਾਹ ਪਵਿੱਤਰ ਬਾਈਬਲ ਹੈ ਕਿਸੇ ਵੀ ਧਾਰਮਿਕ ਗ੍ਰੰਥ ਦੀ ਅਗਰ ਕੋਈ ਬੇਅਦਬੀ ਕਰਦਾ ਹੈ ਤੇ ਉਹਨੂੰ ਸਜ਼ਾ ਜਿਹੜੀ ਹੈ 10 ਸਾਲ ਦੀ ਹੋਣੀ ਚਾਹੀਦੀ ਹੈ ਔਰ ਸਖ਼ਤ ਸਜ਼ਾ ਹੋਣੀ ਚਾਹੀਦੀ ਹੈ ਲੇਕਿਨ ਅਨਫੋਰਚੂਨੇਟਲੀ ਹਜੇ ਤੱਕ ਪਿਛਲੇ 6 ਸਾਲਾਂ ਚ ਇਸ ਬਿੱਲ ਨੂੰ ਕਾਨੂੰਨੀ ਮਾਨਤਾ ਨਹੀਂ ਮਿਲੀ ਜਿਸ ਨੂੰ ਲੈ ਕੇ ਅੱਜ ਸਪੀਕਰ ਮਾਨਯੋਗ ਸਪੀਕਰ ਲੋਕ ਸਭਾ ਨੂੰ ਅਰਜੈਂਮੈਂਟ ਨੋਟਿਸ ਦੇ ਰਾਹੀਂ ਮੈਂ ਬੈਂਤੀ ਕੀਤੀ ਆ ਕਿ ਇਹਦੇ ਤੇ ਚਰਚਾ ਕਰਾਈ ਜਾਵੇ ਔਰ ਭਾਰਤ ਸਰਕਾਰ ਨੂੰ ਡਾਇਰੈਕਸ਼ਨਾਂ ਜਾਰੀ ਕੀਤੀਆਂ ਜਾਣ ਕਿ ਇਸ ਪੰਜਾਬ ਵਿਧਾਨ ਸਭਾ ਦੇ ਇਸ ਬਿੱਲ ਨੂੰ ਕਾਨੂੰਨੀ ਰੂਪ ਦੀ ਜਲਦੀ ਤੋਂ ਜਲਦੀ ਦਿੱਤਾ ਜਾਵੇ। ਕਿ ਆ ਜਿਸ ਤਰੀਕੇ سے اگر ਜਲਦੀ ਬਿੱਲ ਪਰ ਚਰਚਾ ਹੋਤੀ ਹੈ ਕਾਨੂੰਨ મે ਬਦਲਾਅ ਹੋਤਾ ਹੈ ਤੋ ਜੋ ਵਿਧਿਭੀ ਕਰਨੇ ਵਾਲੇ ਹੈ ਕਈ ਨਾ ਕਈ ਉਨਕੋ ਫੇਸ ਬੁਕ ਨਹੀ ਉਨਕਾ ਦੇਖੋ ਇਹਦੇ ਚ ਬੜਾ ਸਪਸ਼ਟ ਹੈ ਕਿ ਧਾਰਮਿਕ ਕੋਈ ਵੀ ਗ੍ਰੰਥ ਹੈ ਉਦੀ ਅਗਰ ਬੇਅਦਬੀ ਹੁੰਦੀ ਉਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਔਰ ਸਾਡਾ ਹੀ ਮੰਨਣਾ ਹੈ ਕਿ ਪੰਜਾਬ ਵਿਧਾਨ ਸਭਾ ਦਾ ਇਹ ਬਿੱਲ ਹੈ ਇਹ ਸਾਰੇ ਧਰਮਾਂ ਨੂੰ ਇਨਕਲੂਡ ਕਰਦਾ ਹੈ ਔਰ ਇੱਕ ਬੜਾ ਸਖਤ ਜਿਹੜਾ ਸੁਨੇਹਾ ਉਹ ਲੋਕਾਂ ਨੂੰ ਦਿੰਦਾ ਔਰ ਇਹਦੇ ਨਾਲ ਡੈਫੀਨੇਟਲੀ ਅਗਰ ਸਜ਼ਾ ਦਾ ਪ੍ਰਬੰਧਨ ਵੱਡਾ ਹੋਊਗਾ ਸਖਤ ਸਜ਼ਾ ਦਾ ਪ੍ਰਵੀਜ਼ਨ ਹੋਊਗਾ ਤੇ ਲੋਕਾਂ ਚ ਬੇਅਦਬੀ ਕਰਨ ਦੀ ਹਿੰਮਤ ਨਹੀਂ ਹੋਊ ਸੋ ਮੈਨੂੰ ਲੱਗਦਾ ਹੈ ਇਹ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਵੀ ਸਮਝਣਾ ਚਾਹੀਦਾ ਭਾਰਤ ਸਰਕਾਰ ਨੂੰ ਔਰ ਪੰਜਾਬ اسمبلی ਦੇ ਇਸ ਬਿੱਲ ਨੂੰ ਜਿਹੜਾ ਹੈ ਜਲਦੀ ਤੋਂ ਜਲਦੀ ਕਾਨੂੰਨੀ ਰੂਪ ਦੇ ਦੇਣਾ ਚਾਹੀਦਾ ਹੈ। ਰਾਸ਼ਟਰਪਤੀ ਕੋ ਵੀ ਆਪਨੇ ਪਹਿਲੇ ਪੱਤਰ ਲਿਖਾਤਾ ਕਿ ਆਪ ਤੱਕ ਉਸ ਪਰ ਕੋਈ ਇੰਪਲੀਮੈਂਟ ਨਹੀਂ ਹੋਇਆ। ਨਹੀਂ ਹਜੇ ਤੱਕ ਇਹ ਨਹੀਂ ਆਇਆ ਮਾਨ ਜੋ ਰਾਸ਼ਟਰਪਤੀ ਜੀ ਨੂੰ ਵੀ ਅਗਰ ਜ਼ਰੂਰਤ ਪਈ ਤੇ ਸਾਡੇ ਸੰਸਦ ਮੈਂਬਰ ਸਹਿਬਾਨਾਂ ਦੇ ਨਾਲ ਅਸੀਂ ਮਿਲਾਂਗੇ ਵੀ। ਲੇਕਿਨ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਬੇਅਦਬੀ ਦੇ ਖਿਲਾਫ ਸਖਤ ਕਾਨੂੰਨ ਜਿਹੜਾ ਹੈ ਜ਼ਰੂਰ ਬਣਨਾ ਚਾਹੀਦਾ ਹੈ। ਜਿਸ ਤਰ੍ਹਾਂ ਬੇਦਰਦੀ ਕੀ ਘਟਨਾਈ ਹੁੰਦੀ ਹੈ ਕੀ ਲੱਗਦਾ ਹੈ ਕਿ ਇੱਕ ਮਾਹੌਲ ਵਿਗਾੜਨੇ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਡੈਫੀਨੇਟਲੀ ਦੇਖੋ ਇਹ ਕਿਤੇ ਨਾ ਕਿਤੇ ਇਹਦੇ ਪਿੱਛੇ ਬੜੀ ਵੱਡੀ ਸਾਜ਼ਿਸ਼ ਰਹਿੰਦੀ ਹੈ ਔਰ ਮਕਸਦ ਇਹ ਹੀ ਹੈ ਵੀ ਲੋਕਾਂ ਚ ਧਰਮ ਦੇ ਨਾਂ ਤੇ ਲੜਾਇਆ ਜਾਵੇ ਔਰ ਇਸ ਤਰ੍ਹਾਂ ਸਮਾਜ ਦਾ ਔਰ ਦੇਸ਼ ਦਾ ਮਾਹੌਲ ਜਿਹੜਾ ਹੈ ਖਰਾਬ ਕੀਤਾ ਜਾਵੇ ਇਹਦੇ ਪਿੱਛੇ ਬੜੀ ਗਹਿਰੀ ਸਾਜ਼ਿਸ਼ ਜਿਹੜੀ ਹੈ ਉਹ ਹਮੇਸ਼ਾ ਰਹੀ ਹੈ ਕੀ ਲੱਗਦਾ ਹੈ ਕਿ ਆ ਸੰਸਦ ਚੱਲ ਪਾਏਗੀ ਕਿਉਂਕਿ ਲਗਾਤਾਰ ਜੋ ਹੈ ਜੋ ਵਿਰੋਧੀ ਜੋ ਹੈ ਪੈ ਪੈਲੇ ਦਿਨ ਨਹੀਂ ਚੱਲ ਪਾਈ ਸੀ ਕਿ ਲੱਗਦਾ ਹੈ ਕਿ ਅੱਜ ਤੀਸਰਾ ਦਿਨ ਹੈ ਔਰ ਅੱਜ ਸੰਸਦ ਚਲਦਾ ਹੈ ਇਹ ਕੋ ਸੰਸਦ ਚਲਾਉਣ ਦਾ ਕੰਮ ਹੈਗਾ ਆ ਭਾਰਤ ਸਰਕਾਰ ਸੱਤਾ ਰੂੜ ਦਲ ਦਾ ਸੱਤਾ ਰੂੜ ਜਿਹੜੀ ਪਾਰਟੀ ਹੈ ਜਾਂ ਬੀਜੇਪੀ ਹੈ ਜੋ ਮਾਨਯੋਗ ਮੁੱਖ ਪ੍ਰਧਾਨ ਮੰਤਰੀ ਮੋਦੀ ਜੀ ਹੈ ਉਹਨਾਂ ਨੂੰ ਚਾਹੀਦਾ ਹੈ ਕਿ ਆਪੋਜੀਸ਼ਨ ਦੀ ਆਵਾਜ਼ ਨੂੰ ਦਬਾਇਆ ਨਾ ਜਾਵੇ ਆਪੋਜੀਸ਼ਨ ਇਹ तमाम ਮੁੱਦਿਆਂ ਨੂੰ ਤਰਜੀਹ ਦਿੱਤੀ ਜਾਵੇ ਔਰ ਪਾਰਲੀਮੈਂਟ ਸੁਚਾਰੂ ਤੌਰ ਤੇ ਚੱਲੇ ਇਹਦੇ ਲਈ ਜ਼ਰੂਰੀ ਹੈ ਕਿ ਲੋਕ ਮੁੱਦੇ ਚਾਹ ਮਣੀਪੁਰ ਹੈ ਚਾਹ ਅਡਾਨੀ ਇਸ਼ੂ ਹੈ ਕੋਈ ਵੀ ਇਸ਼ੂ ਹੈ ਜਿਹੜੇ ਦੇਸ਼ ਦੀ ਇਕਨੋਮੀ ਨੂੰ ਲੈ ਕੇ ਦੇਸ਼ ਦੇ ਭਾਈਚਾਰੇ ਨੂੰ ਲੈ ਕੇ ਬਹੁਤ ਗੰਭੀਰ ਹੈ ਦੱਸਣਯੋਗ ਹੈ ਕਿ ਬੇਅਦਬੀ ਕਰਨ ਦੇ ਦੋਸ਼ੀਆਂ ਖਿਲਾਫ ਮਿਸਾਲੀ ਕਾਰਵਾਈ ਯਕੀਨੀ ਕਰਨ ਦੀ ਲੰਮੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਹੈ ਨਿਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇਡ ਸਿੱਖਿਆ ਸੱਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ धरोਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ